ਆਸ਼ਾ ਵਰਕਰ ਯੂਨੀਅਨ Budhlada ਵੱਲੋਂ ਸਰਕਾਰੀ ਹਸਪਤਾਲ ਵਿਖੇ ਜੱਚਾ ਬੱਚਾ ਕੇਂਦਰ ਵਿੱਚ ਡਾਕਟਰਾਂ ਦੀ ਘਾਟ ਤੋਂ ਪਰੇਸ਼ਾਨ ਹੋ ਕੇ ਸਿਹਤ ਵਿਭਾਗ ਦੇ ਅਧਿਕਾਰੀਆਂ ਅਤੇ ਸਰਕਾਰ ਖਿਲਾਫ ਦਿੱਤਾ ਧਰਨਾ ਤੇ ਕੀਤੀ ਨਾਅਰੇਬਾਜ਼ੀ। ਇਸ ਮੌਕੇ ਬੋਲਦਿਆਂ ਆਸ਼ਾ ਵਰਕਰ ਯੂਨੀਅਨ ਦੀ ਆਗੂ ਕਿਰਨਜੀਤ ਕੌਰ ਟਾਹਲੀਆਂ ਨੇ ਕਿਹਾ ਕਿ ਸਰਕਾਰ ਵੱਲੋਂ ਕਰੋੜਾਂ ਰੁਪਏ ਦੀ ਲਾਗਤ ਨਾਲ ਤਿਆਰ ਕੀਤੇ ਨਵੀਂ ਬਿਲਡਿੰਗ ਜੱਚਾ ਬੱਚਾ ਕੇਂਦਰ ਵਿੱਚ ਇਲਾਜ ਲਈ ਆਉਣ ਵਾਲੇ ਜੱਚਾ ਬੱਚਾ ਅਤੇ ਮਰੀਜ਼ ਪਰੇਸ਼ਾਨ ਹੋ ਰਹੇ ਹਨ।
ਐਸਐਮਓ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਅਸੀਂ ਅੱਜ ਬਹੁਤ ਪਰੇਸ਼ਾਨ ਹੋ ਕੇ, ਅੱਕ ਕੇ ਇੱਥੇ ਧਰਨਾ ਦਿੱਤਾ ਹੈਗਾ। ਅਸੀਂ ਇੱਥੇ ਇੱਕ ਗੈਨੀ ਡਾਕਟਰ ਨਿਸ਼ਾ ਜੀ ਨੇਗੇ, ਜਿਹੜੇ ਗਾ- ਆਪਣੇ ਪ੍ਰੈਗਨੈਂਟ ਦੀ, ਜੱਚਾ ਬੱਚਾ ਦੀ ਦੇਖ ਰੇਖ ਕਰਦੇ ਸੀਗੇ। ਉਹਨਾਂ ਦੀ ਡਿਊਟੀ ਹੈ ਜਿਹੜੀ ਇਹਨਾਂ ਨੇ ਮਾਨਸਾ ਸਿਵਲ ਹਸਪਤਾਲ ਲਗਾਈ ਗਈ ਹੈਗੀ। ਅਸੀਂ ਇਹਨਾਂ ਨੂੰ ਐਸਐਮਓ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਤੇ ਆਪਣੇ ਸਿਵਲ ਸਰਜਨ ਮਾਨਸਾ ਜੀ ਦੇ ਧਿਆਨ 'ਚ ਲਿਆਂਦਾ, ਪ੍ਰਿੰਸੀਪਲ ਬੁੱਧਰਾਮ ਜੀ ਨੂੰ ਵੀ ਮਿਲੇ। ਅਸੀਂ ਉਹਨਾਂ ਨੂੰ ਬਹੁਤ ਵਾਰ ਕਿਹਾ ਵੀ ਜਿਹੜੀ ਡਾਕਟਰ ਹੈਗੀ, ਉਹਨਾਂ ਦੀ ਡਿਊਟੀ ਇੱਥੋਂ ਕੱਟ ਕੇ ਮਾਨਸਾ ਨਾ ਲਾਈ ਜਾਵੇ, ਵੀ ਸਾਡੀਆਂ ਜਿਹੜੀਆਂ ਅਸੀਂ ਬੱਚ- ਜੱਚਾ ਬੱਚਾ ਨੂੰ ਲੈ ਕੇ ਆਉਣੇ ਆ ਤਾਂ ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇੱਕ ਮਜ਼ਦੂਰ ਹੈਗਾ, ਦਿਹਾੜੀ ਛੱਡ ਕੇ ਆਪਦੀ ਗਰਭਵਤੀ ਔਰਤ ਨੂੰ ਇੱਥੇ ਲੈ ਕੇ ਆਉਂਦਾ ਹੈਗਾ, ਵੀਹ ਕਿਲੋਮੀਟਰ ਤੱਕ, ਪੱਚੀ ਤੱਕ ਤਾਂ ਇੱਥੋਂ ਲੈ ਕੇ ਆਉਂਦਾ। ਜਦੋਂ ਆਉਣੇ ਆ, ਦੋ ਦੋ ਤਿੰਨ ਦਿਨ ਮੁੜ ਜਾਂਦੇ ਆ ਤਾਂ ਇੱਥੇ ਡਾਕਟਰ ਨਹੀਂ ਹੁੰਦੀ, ਫਿਰ ਸਾਨੂੰ ਮਾਨਸਾ ਜਾਣਾ ਪੈਂਦਾ। ਤਾਂ ਦੇਖੋ, ਇੱਕ ਡੋ- ਇੱਕ ਮਜ਼ਦੂਰ ਕਿੰਨਾ ਕਿਰਾਇਆ ਲਾਉਂਦਾ, ਮਾਨਸਾ ਤੱਕ ਤੀਹ ਪੈਂਤੀ ਕਿਲੋਮੀਟਰ ਤੱਕ ਪੈਂਦਾ ਹੈਗਾ, ਤਾਂ ਉਹ ਆਪਣੀ ਸਿਹਤ ਸਹੂਲਤ ਕਿਵੇਂ ਦਵਾਊਗਾ? ਕਿੱਥੋਂ ਉਹਦੇ ਪ੍ਰੈਗਨੈਂਟ ਨੂੰ ਦੇਖ ਰੇਖ ਕਰੂਗਾ? ਤਾਂ ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਪੁੱਛਣਾ ਚਾਹੁੰਦੀ ਹਾਂ, ਸਿਹਤ ਮੰਤਰੀ ਨੇ ਅਚਨਚੇਤ ਦੌਰਾ ਕੀਤਾ ਛੁੱਟੀ ਆਏ ਦਿਨ, ਪਰ ਉਹ ਅੱਜ ਦੌਰਾ ਕਰੇ ਨਾ, ਵਰਕਿੰਗ ਡੇ 'ਚ ਆਵੇ, ਜੋ ਲੋਕਾਂ ਦੀਆਂ ਮੁਸ਼ਕਲਾਂ ਸੁਣੇ, ਲੋਕਾਂ 'ਚ ਉਤਰ ਕੇ ਸੁਣੇ। ਪਰ ਇਹ ਨਹੀਂ ਸਿਕਿਉਰਿਟੀ ਲਾ ਕੇ ਆਸੇ-ਪਾਸੇ ਲੋਕਾਂ ਨੂੰ ਭਿਣਕ ਤੱਕ ਨਹੀਂ ਪੈਣ ਦਿੰਦਾ ਹੈਗਾ। ਪਰ ਮੈਂ ਕਹਿੰਦੀ ਅੱਜ ਸਾਡੇ ਲੋਕਾਂ 'ਚ ਉਤਰ ਕੇ ਸਾਡੀਆਂ ਆਸ਼ਾ ਤੋਂ, ਸਾਡੇ ਲੋਕਾਂ ਤੋਂ, ਉਹਨਾਂ ਤੋਂ ਦੁੱਖ ਸੁਣੇ ਵੀ ਉਹਨਾਂ ਨੂੰ ਕੀ ਦੁੱਖ ਹੈਗਾ। ਆ ਕਰੋੜਾਂ ਰੁਪਈਆਂ ਦਾ ਜਿਹੜਾ ਉਹਨੇ ਹਸਪੀਟਲ ਖੜਾ ਕਰਿਆ, ਇਹਦੇ ਵਿੱਚ ਇੱਥੇ ਲੇਡੀਜ਼ ਨਹੀਂ ਆਉਣਗੀਆਂ, ਕੋਈ ਇੱਥੇ ਸਿਹਤ ਸਹੂਲਤਾਂ ਲਈ ਨਹੀਂ ਆਊਗਾ। ਮੈਨੂੰ ਲੱਗਦਾ ਇੱਥੇ ਤਾਂ ਇੱਕ ਦਿਨ ਕਬੂਤਰ ਬੋਲਣਗੇ, ਕਿਉਂਕਿ ਜਦੋਂ ਇੱਥੇ ਡਾਕਟਰ ਹੀ ਨਹੀਂ ਕੋਈ। ਇੱਕ ਗੌਨ- ਗੈਨੀ ਡਾਕਟਰ ਸੀ ਇੱਥੇ, ਦੋ ਪੋਸਟਾਂ ਸੀ, ਇੱਕ ਉਹ ਇਹਨਾਂ ਦੇ ਤੋਂ ਦੁਖੀ ਹੋ ਕੇ ਅਸਤੀਫਾ ਦੇ ਕੇ ਚਲੀ ਗਈ, ਇੱਕ ਰਹਿ ਗਈ, ਉਹ ਵੀ ਮਾਨਸਾ ਰਹਿ ਗਏ। ਤਾਂ ਇਹ ਇੱਕ ਉਹ ਵੀ ਅੱਕ ਕੇ ਮੈਂ ਦਾ ਚਲੀ ਜਾਣੀ ਆ। ਇੱਥੇ ਡਾਕਟਰ ਕੋਈ ਵੀ ਨਹੀਂ ਹੈਗਾ, ਬੇਹੋਸ਼ੀ ਦਾ ਡਾਕਟਰ ਹੈਗਾ, ਉਹ ਵੀ ਛੁੱਟੀ ਤੇ ਚਲੀ ਗਈ। ਇੱਥੇ ਕੋਈ ਆਪਰੇਸ਼ਨ ਕੇਸ ਨਹੀਂ ਹੁੰਦਾ ਹੈਗਾ, ਰੈਫਰ ਕੀਤੇ ਜਾਂਦੇ ਨੇ ਮਾਨਸਾ ਨੂੰ। ਕੋਈ ਇੱਥੇ ਦੰਦਾਂ ਦਾ, ਅੱਖਾਂ ਦਾ, ਨੱਕ ਕੰਨ ਦਾ ਕੋਈ ਡਾਕਟਰ ਨਹੀਂ ਹੈਗਾ। ਤਾਂ ਮੈਨੂੰ ਦੱਸੋ, ਇਹ ਕਰੋੜਾਂ ਰੁਪਇਆ ਲਾ ਕੇ ਕਿਉਂ ਖੜਾ ਕਰਿਆ? ਕਿਉਂ ਕਰੋੜਾਂ ਰੁਪਇਆ ਖਰਾਬ ਕਰ ਰਹੇ ਨੇਗੇ ਜਦੋਂ ਇੱਥੇ ਸਹੂਲਤਾਂ ਹੀ ਨਹੀਂ ਦੇਣੀਆਂ? ਤਾਂ ਮੈਂ ਕਹਿੰਦੀ ਵੀ ਇਹਨਾਂ ਨੂੰ ਜਿੰਦੇ ਲਾ ਦਿਓ, ਬੰਦ ਕਰ ਦਿਓ। ਤਾਂ ਉਹ ਸੈਸ਼ਨ ਦੇ ਵਿੱਚ ਬੈਠੇ ਵੱਡੀਆਂ ਵੱਡੀਆਂ ਫੋਕੀਆਂ ਉੱਥੇ ਮਾ ਮਾ ਫੋਕੀਆਂ ਫੜ੍ਹਾਂ ਮਾਰੀ ਜਾਂਦੇ ਨੇ ਬੈਠੇ ਉਹਨਾਂ ਦੇ ਫੋਕੇ ਦਾਅਵਿਆਂ ਦੀ ਜਿਹੜੀ ਫੂਕ ਅੱਜ ਉਹਨਾਂ ਦਾ ਇੱਥੇ ਜਲੂਸ ਨਿਕਲ ਰਿਹਾ, ਉਹ ਜਲੂਸ ਵੇਖਣ। ਅਸੀਂ ਚੈਲੰਜ ਕਰਦੇ ਹਾਂ ਮੁੱਖ ਮੰਤਰੀ ਨੂੰ, ਤੂੰ ਇੱਕ ਵਾਰੀ ਇੱਥੇ ਆ ਕੇ ਦੇਖ, ਆਪਦੇ ਸਿਹਤ ਮੰਤਰੀ ਨੂੰ, ਇੱਥੇ ਮੰਤਰੀਆਂ ਨੂੰ, ਤੁਹਾਡਾ ਐਮਐਲਏ ਬਾਹਰ 'ਚ ਬੈਠਾ ਹੈਗਾ, ਉਹਨੂੰ ਉਹ ਦੇਖਣ ਤਾਂ ਸਹੀ ਆ ਕੇ ਵੀ ਇੱਥੇ ਅੱਜ ਕੀ ਜਲੂਸ ਨਿਕਲ ਰਿਹਾ ਹੈਗਾ। ਪਰ ਅਸੀਂ ਆਸ਼ਾ ਵਰਕਰ ਅੱਜ ਅੱਕ ਕੇ ਬੈਠੇ ਆ, ਪਰ ਅਸੀਂ ਪਿੰਡੀ ਪਿੰਡੀ ਜਾ ਕੇ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਇਕੱਠੇ ਕਰਕੇ ਸੜਕਾਂ ਤੇ ਉਤਰਾਂਗੇ, ਇਹ ਹਸਪੀਟਲ ਦੇ ਜਿੰਦੇ ਲਾ ਦਾਂਗੇ। ਪਰ ਇਹਨੂੰ ਬੰਦ ਕਰ ਦਿਓ, ਵੀ ਕਹਿ ਦਿਓ ਵੀ ਮਾਨਸਾ ਦੇ ਇੱਕ ਹਸਪਤਾਲ ਚਲਾਓ ਤੁਸੀਂ। ਪਰੇਸ਼ਾਨ ਕਰਨ ਵਾਸਤੇ ਜਦੋਂ ਕੋਈ ਮਾਨਸਾ ਤੱਕ ਜਾਂਦੀ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਜੱਚਾ ਬੱਚਾ ਨੂੰ ਕੋਈ ਕਿਸੇ ਨੂੰ ਵੀ ਤ- ਤਕਲੀਫ ਆਉਂਦੀ ਆ, ਤਾਂ ਉਹਦਾ ਜ਼ਿੰਮੇਵਾਰ ਕੌਣ ਹੈਗਾ? ਤਾਂ ਜਦੋਂ ਕੋਈ ਪ੍ਰੈਗਨੈਂਟ ਦੀ ਕਿਸੇ ਦੀ ਵੀ ਮਾਂ ਡੈਥ ਹੋ ਜਾਂਦੀ ਹੈਗੀ ਤਾਂ ਉਦੋਂ ਆਸ਼ਾ ਨੂੰ ਖਿੱਚ ਲੈਂਦੇ ਨੇ, ਆਸ਼ਾ ਦੱਸੋ ਜੀ ਟੂਰ, ਆਸ਼ਾ ਦੱਸੋ ਜੀ ਇਹ ਕਿਉਂ ਹੋ ਗਿਆ, ਕਿਉਂ ਆਸ਼ਾ ਡਾਕਟਰ ਹੈਗੀ ਕੋਈ? ਆਸ਼ਾ ਦੀ ਕੀ ਜ਼ਿੰਮੇਵਾਰੀ ਹੈਗੀ ਜੇ ਕਿਸੇ ਦੀ ਮੌਤ ਹੁੰਦੀ ਆ ਤਾਂ ਸਾਨੂੰ ਦੱਸਣ ਇੱਥੋਂ ਦਾ ਕੌਣ ਜ਼ਿੰਮੇਵਾਰ ਆ? ਸਿਵਲ ਸਰਜਨ ਜ਼ਿੰਮੇਵਾਰ ਆ, ਡਾਕਟਰ ਜ਼ਿੰਮੇਵਾਰ ਨੇ, ਜਾਂ ਉੱਥੇ ਦਾ ਮੰਤਰੀ ਜ਼ਿੰਮੇਵਾਰ ਆ, ਜਾਂ ਮੁੱਖ ਮੰਤਰੀ ਜ਼ਿੰਮੇਵਾਰ ਆ? ਅਸੀਂ ਜਵਾਬ ਮੰਗਦੇ ਆ, ਸਾਨੂੰ ਜਵਾਬ ਦਿਓ, ਕੌਣ ਜ਼ਿੰਮੇਵਾਰ ਆ ਇੱਥੋਂ ਦਾ? ਕਿਉਂ ਤੋਂ ਆਸ਼ਾ ਵਰਕਰ ਨੂੰ ਖਿੱਚਿਆ ਜਾਂਦਾ ਹੈਗਾ? ਅਸੀਂ ਅਸੀਂ ਇੱਥੋਂ ਅੱਕ ਕੇ ਮੈਂ ਕਹਿਣੀ ਕਿ ਅਸੀਂ ਇੱਕ ਅੱਜ ਧਰਨਾ ਲਾਇਆ ਤਾਂ ਅਸੀਂ ਕੱਲ੍ਹ ਨੂੰ ਜੇ ਇਹੀ ਹਾਲ ਰਿਹਾ ਇਹਨਾਂ ਦਾ, ਇਹਨਾਂ ਨੇ ਆਪਣਾ ਰਵੱਈਆ ਨਾ ਬਦਲਿਆ, ਨਾ ਇੱਥੇ ਡਾਕਟਰ ਦੀ ਡਿਊਟੀ ਲਾਈ, ਤਾਂ ਅਸੀਂ ਹਸਪੀਟਲ ਨੂੰ ਜਿੰਦੇ ਲਾਵਾਂਗੇ ਤੇ ਲੋਕਾਂ ਨੂੰ ਲੈ ਕੇ ਇਹਨਾਂ ਦਾ ਇੰਨਾ ਪਿੱਟ ਸਿਆਪਾ ਕਰਾਂਗੇ, ਸੰਘਰਸ਼ ਤਿੱਖਾ ਕਰਾਂਗੇ, ਇਹਨਾਂ ਦਾ ਜਲੂਸ ਕੱਢ ਕੇ ਰੱਖ ਦਾਂਗੇ। ਆਸ਼ਾ ਵਰਕਰ ਹੁੰਦੀਆਂ ਕੀ ਨੇ ਸਾਨੂੰ ਦੱਸ ਦਾਂਗੇ, ਜਿਹੜਾ ਸਾਡੇ ਮੋਢੇ ਤੇ ਧਰ ਕੇ ਚਲਾਉਂਦੇ ਨੇ ਤੇ ਇਹ ਖੁਦ ਜ਼ਿੰਮੇਵਾਰ ਹੋਣਗੇ। ਜੇ ਕਿਸੇ ਨੂੰ ਇੱਥੇ ਕੋਈ ਵੀ ਪ੍ਰੋਬਲਮ ਹੁੰਦੀ ਆ ਤਾਂ ਅਸੀਂ ਸਰਕਾਰ ਨੂੰ ਸਿੱਧੀਆਂ ਘੇਰਾਂਗੇ ਤੇ ਉਹ ਤਾਂ ਲੋਕਾਂ ਦੇ ਨਾਲ ਖੜਾਂਗੇ। ਪਰ ਅਸੀਂ ਇਹ ਚੇਤਾਵਨੀ ਦਿੰਦੇ ਆ ਵੀ ਜਾਂ ਤਾਂ ਸਿੱਧੇ ਹੋ ਕੇ ਇੱਥੇ ਡਾਕਟਰ ਭਰਤੀ ਕਰੋ, ਇਹਨਾਂ ਦੀਆਂ ਜਿਹੜੀਆਂ ਸਾਡੀਆਂ ਮੰਗਾਂ ਨੇ ਪੂਰੀਆਂ ਕਰੋ, ਤੇ ਨਹੀਂ ਤਾਂ ਫਿਰ ਹਸਪੀਟਲ ਨੂੰ ਬੰਦ ਕਰਕੇ ਰੱਖ ਦਿਓ।
ਇਹ ਮੰਗਾਂ ਇਹੀ ਨੇ ਜੀ, ਜਿਹੜਾ ਸੀ- ਅਹ ਡਾਕ- ਅਹ ਆਪਣੇ ਮੁੱਖ ਮੰਤਰੀ ਸਾਹਿਬ ਨੇ ਐਡੀ ਵੱਡੀ ਬਿਲਡਿੰਗ ਬਣਾ ਕੇ ਧਰੀ ਹੈ ਵਿੱਚ Budhlada ਸ਼ਹਿਰ ਦੇ ਵਿੱਚ, ਤੇ ਉਹਨਾਂ ਨੇ ਇਹ ਕਿਹਾ ਵੀ ਇਹ ਆਪਣਾ ਹਸਪੀਟਲ ਬਣਾਇਆ ਗਿਆ ਲੇਡੀਜ਼ ਲਈ। ਇੱਥੇ ਇੱਕ ਗਾਇਨੀ ਦੇ ਡਾਕਟਰ ਆਉਂਦੇ ਸੀ, ਡਾਕਟਰ ਨੀਸ਼ਾ ਸਿੰਗਲਾ, ਉਹਨਾਂ ਨੂੰ ਇੱਥੋਂ ਹਟਾ ਕੇ ਜੀ ਮਾਨਸਾ ਭੇਜਿਆ ਜਾਂਦਾ। ਕੀ ਗੱਲ, ਇੱਥੇ ਪ੍ਰੈਗਨੈਂਟ ਜਿਹੜੀਆਂ ਹੁੰਦੀਆਂ ਨੇ ਉਹ ਖੱਜਲ ਖੁਆਰ ਹੁੰਦੀਆਂ ਨੇ, ਸਾਰਾ ਦਿਨ ਇੱਥੋਂ ਆ ਕੇ ਆਪਣਾ ਵਿਚਾਰੀਆਂ ਟਰੀਟਮੈਂਟ ਨਹੀਂ ਸਹੀ ਟਾਈਮ ਕਰਵਾ ਸਕਦੀਆਂ ਹੈਗੀਆਂ, ਉਹਨਾਂ ਨੂੰ ਅ, ਕੋਈ ਸਹੂਲਤ ਨਹੀਂ ਮਿਲਦੀ ਹੈਗੀ। ਅੱਗੋਂ ਉਹਨਾਂ ਨੂੰ ਪੇਨ ਦੇ ਵਿੱਚ ਉਹਨਾਂ ਨੂੰ ਮਾਨਸਾ ਰੈਫਰ ਕੀਤਾ ਜਾਂਦਾ ਤੇ ਰਸਤੇ ਵਿੱਚ ਜੇ ਕੋਈ ਆਸ਼ਾ ਪੇਸ਼ੈਂਟ ਨੂੰ ਪ੍ਰੋਬਲਮ ਆਉਂਦੀ ਹੈ ਜੀ ਤਾਂ ਉਹਨਾਂ ਦਾ ਜ਼ਿੰਮੇਵਾਰ ਕੌਣ ਹੈਗਾ? ਤੇ ਮੁੱਖ ਮੰਤਰੀ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਤੁਸੀਂ ਐਡੀ ਵੱਡੀ ਬਿਲਡਿੰਗ ਬਣਾਈ ਹੈ, ਕਬੂਤਰ ਘੁੱਗੀਆਂ ਬੋਲਣ ਵਾਸਤੇ ਬਣਾਈ ਹੈ ਜਾਂ ਫਿਰ ਇਹਨਾਂ ਨੂੰ ਲੌਕ ਕਰਕੇ ਜਾਇਆ ਜਾਵੇ, ਕਿਉਂਕਿ ਸਾਡੇ ਜਿਹੜੇ ਮਰੀਜ਼ ਨੇ ਵਿਚਾਰੇ ਇਹ ਖੱਜਲ ਖੁਆਰ ਨਾ ਹੋਣ, ਆਪਣਾ ਕਿਤੇ ਹੋਰ ਇਲਾਜ ਕਰਾਉਣ। ਸਰਕਾਰ ਇਹ ਇਹੋ ਜਿਹੇ ਕੰਮ ਕਰਦੀ ਹੈਗੀ ਤਾਂ ਸਾਨੂੰ ਬਹੁਤ ਬੁਰਾ ਲੱਗਦਾ ਜੀ, ਕਿਉਂਕਿ ਅਸੀਂ ਮਰੀਜ਼ਾਂ ਨੂੰ ਲੈ ਕੇ ਆਉਂਦੇ ਹਾਂ, ਸਾਰਾ ਦਿਨ ਸਾਡਾ ਇੱਥੇ ਫੁੱਟ ਜਾਂਦਾ। ਗਰੀਬ ਲੋਕ ਨੇ ਜਿਹੜੇ ਮਸਾਂ ਇੱਕ ਆਪਣਾ ਟਾਈਮ ਕੱਢ ਕੇ ਇੱਥੇ ਲੈ ਕੇ ਆਉਂਦੇ ਆ ਪੇਸ਼ੈਂਟ ਨੂੰ, ਇੱਥੇ ਡਾਕਟਰ ਨਹੀਂ ਮਿਲਦੇ ਜੀ। ਡਾਕਟਰ ਦੀ ਸਹੂਲਤ ਤੋਂ ਬਿਨਾਂ ਮਰੀਜ਼ ਐਦਾਂ ਚਲੇ ਜਾਂਦੇ ਨੇ। ਫਿਰ ਕਹਿੰਦੇ ਮਟਰਨਲ ਡੈਥ ਹੁੰਦੀ। ਮਟਰਨਲ ਡੈਥਾਂ ਕਿਉਂ ਹੁੰਦੀਆਂ ਜੀ? ਇਸੇ ਕਾਰਨ ਹੀ ਹੁੰਦੀਆਂ ਨੇ। ਜਦੋਂ ਡਾਕਟਰ ਟ੍ਰੀਟਮੈਂਟ ਨਹੀਂ ਪੂਰਾ ਕਰ ਰਿਹਾ, ਡੈਥਾਂ ਹੋਣੀਆਂ ਨੇ। ਪੇਸ਼ੈਂਟ ਨੂੰ ਟ੍ਰੀਟਮੈਂਟ ਨਹੀਂ ਮਿਲ ਰਿਹਾ, ਪੇਸ਼ੈਂਟ ਦੀ ਡੈਥ ਹੁੰਦੀ ਹੈ ਤੇ ਆਸ਼ਾ ਵਰਕਰ ਨੂੰ ਅ, ਠਹਿਰਾਇਆ ਜਾਂਦਾ ਵੀ ਉਹ ਜਵਾਬ ਦੇਵੇ ਸਾਨੂੰ ਵੀ ਕਿਉਂ ਡੈਥ ਹੋਈ ਹੈ। ਇਹ ਆਪ ਜ਼ਿੰਮੇਵਾਰ ਕਿਉਂ ਨਹੀਂ ਬਣਦੇ ਜੀ? ਜਦੋਂ ਹਸਪੀਟਲ ਬੰਦ ਪਿਆ, ਸਿਵਲ ਸਰਜਨ ਨਹੀਂ ਕੋਈ ਝਾਤ ਮਾਰ ਰਿਹਾ, ਕੋਈ ਐਸਐਮਓ ਨਹੀਂ ਦੇਖ ਰਿਹਾ, ਕੋਈ ਮੁੱਖ ਮੰਤਰੀ, ਸਿਹਤ ਮੰਤਰੀ ਆ ਕੇ ਦੇਖਣ ਜੀ, ਹਸਪੀਟਲ ਬੰਦ ਪਿਆ ਸਾਡਾ। ਉਹ ਇਹ ਸੰਡੇ ਨੂੰ ਉਹ ਰਾਉਂਡ ਲਾਉਂਦੇ ਨੇਗੇ ਵੀ ਅਸੀਂ ਵਿਜ਼ਿਟ ਕਰਕੇ ਗਏ ਆ। ਕਾਹਦਾ ਵਿਜ਼ਿਟ ਕਰਦੇ ਨੇ ਜੀ? ਸੰਡੇ ਨੂੰ ਤਾਂ ਕੋਈ ਵੀ ਨਹੀਂ ਆਉਂਦਾ ਹਸਪੀਟਲ 'ਚ। ਤੁਸੀਂ ਇਸ ਇਸ ਟਾਈਮ ਆ ਕੇ ਹੁਣ ਪ੍ਰੈਜ਼ੈਂਟ ਦੇਖੋ ਵੀ ਹਸਪੀਟਲ ਦੇ ਕੀ ਹਾਲ ਚੱਲ ਰਹੇ ਨੇ, ਕਿੰਨਾ ਮੰਦਾ ਹਾਲ ਹੈ। ਐਮਐਲਏ ਸਾਹਿਬ ਨਹੀਂ ਸਾਨੂੰ ਦੇਖ ਰਹੇ ਹੈਗੇ ਕਿ ਹਸਪੀਟਲ ਦੇ ਕਿੰਨੇ ਦਿਨ ਹੋ ਗਏ ਉਹ ਖੱਜਲ ਖੁਆਰ ਹੁੰਦੇ ਲੋਕਾਂ ਨੂੰ। ਐਮਐਲਓ ਸਾਡੇ ਬਾਰ ਦੇ ਵਿੱਚ ਬੈਠੇ ਨੇ ਜੀ, ਬਿਲਕੁਲ ਨਹੀਂ ਉਹ ਦੇਖ ਰਹੇਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਾਕ ਪ੍ਰਧਾਨ ਤਰਜੀਤ ਸਿੰਘ ਚਹਿਲ, ਕਾਂਗਰਸ ਪਾਰਟੀ ਬੁਢਲਾਡਾ। ਅੱਜ ਮੈਂ ਆਇਆ ਸਰਕਾਰੀ ਹਸਪੀਟਲ ਬੁਢਲਾਡਾ ਵਿਖੇ, ਜੋ ਸਾਡੀਆਂ ਭੈਣਾਂ ਆਸ਼ਾ ਵਰਕਰ ਨੇ, ਇਹਨਾਂ ਨੂੰ ਜੋ ਵੀ ਦਿੱਕਤ ਆਉਂਦੀ ਹੈ ਇੱਥੇ ਜਾਂ ਲੇਡੀਜ਼ ਨੂੰ ਬੱਚਾ ਅ, ਪੈਦਾ ਕਰਨ ਲਈ ਜੋ ਦਿੱਕਤਾਂ ਆ ਰਹੀਆਂ ਡਾਕਟਰ ਨੂੰ, ਆਸ਼ਾ ਵਰਕਰ ਭੈਣਾਂ ਸਾਡੀਆਂ ਜਿਵੇਂ ਕਹਿਣਗੀਆਂ, ਅਸੀਂ ਇਹਨਾਂ ਦੇ ਹਰ ਸੰਘਰਸ਼ ਦੇ ਨਾਲ ਡਟ ਕੇ ਸਾਥ ਦੇਵਾਂਗੇ ਪਾਰਟੀ ਬੰਨੀਓ। ਮੈਂ ਨਿੱਜੀ ਤੌਰ ਤੇ ਵੀ ਮੇਰੀ ਸੋਚ ਹੀ ਇਹ ਆ ਵੀ ਜੇ ਸਾਡੇ ਧੀਆਂ ਭੈਣਾਂ ਕੱਲ੍ਹ ਨੂੰ ਜਿਹੜੇ ਬੱਚੇ ਪੈਦਾ ਹੋਣੇ, ਉਹਨਾਂ ਨੂੰ ਦਿੱਕਤ ਆਉਂਦੀ ਹੈ, ਲੇਡੀਜ਼ ਨੂੰ ਕਿੱਡੀ ਵੱਡੀ ਪ੍ਰੋਬਲਮ ਆ ਇਹ, ਤਾਂ ਮੇਰੀ ਪ੍ਰਸ਼ਾਸਨ ਨੂੰ ਮੰਗ ਆ, ਇਹਨਾਂ ਸਾਡੀਆਂ ਭੈਣਾਂ ਦੇ ਜੋ ਇਹਨਾਂ ਦੀਆਂ ਮੰਗਾਂ ਨੇ ਉਹਦੇ ਧਿਆਨ ਦਿੱਤਾ ਜਾਵੇ। ਜੇ ਕੱਲ੍ਹ ਨੂੰ ਕੋਈ ਪ੍ਰੋਬਲਮ ਖੜੀ ਹੁੰਦੀ ਹੈ ਤਾਂ ਪ੍ਰਸ਼ਾਸਨ ਇਹਦਾ ਜ਼ਿੰਮੇਵਾਰ ਹੋਊਗਾ। ਮੈਂ ਦੁਬਾਰਾ ਵੀ ਇਹਨਾਂ ਦੇ ਨਾਲ ਆ ਜੀ, ਅਸੀਂ ਡਟ ਕੇ ਸਾਥ ਦੇਵਾਂਗੇ ਪੂਰਾ। ਸਤਿ ਸ਼੍ਰੀ ਅਕਾਲ ਜੀ।